G M O ਨੇ ਸਾਨੂੰ ਕਾਲ ਕੀਤਾ ਸੀ। ਦਸ ਮਈ ਦੀ ਸਵੇਰ ਨੂੰ ਅਸੀਂ ਪਾਕਿਸਤਾਨ ਦਾ ਏਅਰਬੇਸ ਤਬਾਹ ਕੀਤਾ ਸੀ। ਜੰਮੂ ਕਸ਼ਮੀਰ ਦੇ ਮੁੱਦੇ ਤੇ ਕਿਸੇ ਤੀਜੇ ਦਾ ਦਖਲ ਮਨਜ਼ੂਰ ਨਹੀਂ ਹੈ। ਭਾਰਤ ਪਾਕਿਸਤਾਨ ਬੈਠ ਕੇ ਮਸਲਾ ਸੁਲਝਾਉਣਗੇ, ਐਮਈਏ ਦੇ ਵੱਲੋਂ ਇਹ ਆਖਿਆ ਗਿਆ। ਸੀਜ਼ਫਾਇਰ ਵਾਰਤਾ ਦੇ ਵਿੱਚ ਟ੍ਰੇਡ ਦਾ ਕੋਈ ਜ਼ਿਕਰ ਨਹੀਂ ਹੋਇਆ। ਸਾਡੇ ਹਮਲੇ ਨੇ ਪਾਕਿਸਤਾਨ ਨੂੰ ਗੱਲਬਾਤ ਦੇ ਲਈ ਮਜਬੂਰ ਕੀਤਾ ਹੈ। ਹਾਰਨ ਮਗਰੋਂ ਵੀ ਪਾਕਿਸਤਾਨ ਜਸ਼ਨ ਦਾ ਡਰਾਮਾ ਕਰਦਾ ਹੈ, ਐਮਈਏ ਦੇ ਵੱਲੋਂ ਇਹ ਵੀ ਆਖਿਆ ਗਿਆ। ਆਪਰੇਸ਼ਨ ਸਿੰਦੂਰ ਦੇ ਨਾਲ ਪਾਕਿਸਤਾਨ ਨੂੰ ਕਾਫੀ ਨੁਕਸਾਨ ਹੋਇਆ। ਪੀਐਮ ਮੋਦੀ ਦੀ ਅਮਰੀਕਾ ਦੇ ਉਪ ਰਾਸ਼ਟਰਪਤੀ ਦੇ ਨਾਲ ਗੱਲਬਾਤ ਹੋਈ ਸੀ। ਬੰਗਲਾਦੇਸ਼ ਦੇ ਵਿੱਚ ਵੀ ਜਲਦ ਤੋਂ ਜਲਦ ਨਿਰਪੱਖ ਚੋਣਾਂ ਹੋਣ, ਇਹ ਵੀ ਜਿਹੜਾ ਉਹ ਆਖਿਆ ਗਿਆ। ਅਵਾਮੀ ਲੀਗ ਤੇ ਬੈਨ ਚਿੰਤਾ ਦਾ ਵਿਸ਼ਾ। ਹਮਲੇ ਦੇ ਵਿੱਚ ਪਾਕਿਸਤਾਨ ਨੇ ਤੁਰਕੀ ਤੇ ਚੀਨ ਦੇ ਹਥਿਆਰਾਂ ਦੀ ਵਰਤੋਂ ਕੀਤੀ ਹੈ। ਤੁਰਕੀ ਦੀ ਗਤੀਵਿਧੀਆਂ ਨੂੰ ਨੋਟ ਕੀਤਾ ਗਿਆ। ਹੋਰ ਕੀ ਕੋਈ ਜਾਣਕਾਰੀ ਦਿੱਤੀ ਗਈ ਸੀ, ਉਹ ਸੁਣਾਉਣੇ ਆ।
Wording of the understanding was worked out between the D G M Os of the two countries at their phone call on tenth May twenty twenty-five, commencing at fifteen thirty-five hours. The Foreign Secretary had made a statement in this regard, as you would be aware. The request for this call was received by M E A from the Pakistani High Commission at twelve thirty-seven hours. The Pakistani side had initial difficulties connecting the hotline due to connecting to the Indian side due to technical difficulties. The timing was then decided based on the availability of the Indian D G M O at fifteen thirty-five hours. You will of course appreciate that early we have seen the statement made by the Pakistani side that a nation which has nurtured terrorism on an industrial scale should think that it can escape the consequences is fooling itself. The terrorist infrastructure sites that India destroyed were responsible not only for the deaths of Indians, but of many other innocents around the world. There is now a new normal. The sooner Pakistan gets it, the better it is. After the C C S decision, this Indus Water Treaty has been put in abeyance. I would also like to take you back a little. The I W T, the Indus Water Treaty, was concluded in the spirit of goodwill and friendship as specified in the preamble of the treaty. However, Pakistan has held these principles in abeyance by its promotion of cross-border terrorism for several decades now.
Now, as per C C S decision that I referred to of twenty-third April, India will keep the treaty in abeyance until Pakistan credibly and irrevocably abjures its support for cross-border terrorism. Please note, please also note that climate change, demographic, demographic shifts and technological changes have created new realities on ground as well. After the C C S decision.
ਤਾਂ ਇਹ ਪ੍ਰੈਸ ਕਾਨਫਰੰਸ ਜੋ ਕੀਤੀ ਗਈ ਹੈ ਐਮਈਏ ਦੇ ਵੱਲੋਂ ਤੇ ਉਹਨਾਂ ਨੇ ਜਾਣਕਾਰੀ ਦਿੱਤੀ ਹੈ। ਸਿੱਧੇ ਤੌਰ ਦੇ ਉੱਤੇ ਪਾਕਿਸਤਾਨ ਨੂੰ ਇਹ ਆਖਿਆ ਗਿਆ ਕਿ POK ਖਾਲੀ ਕਰੋ। ਤਾਂ ਇਸ ਦੇ ਮਾਇਨੇ ਕੀ ਹੈ, ਕਿ ਕਿਉਂ ਅਜਿਹੀ ਟਿੱਪਣੀ ਜਿਹੜੀ ਉਹ ਕੀਤੀ ਗਈ ਔਰ ਭਾਰਤ ਦਾ ਅਗਲਾ ਕਦਮ ਕੀ ਹੋਏਗਾ? ਤਾਂ ਮੈਨੇਜਿੰਗ ਐਡੀਟਰ Nitika Maheshwari ਤੇ ਸਾਡੇ ਸਹਿਯੋਗੀ ਸਾਡੇ ਨਾਲ ਜੁੜੇ ਹੋਏ ਆ ਵਿਕਰਮ ਸਿੰਘ ਸੰਧੂ, ਆਪਾਂ ਉਹਨਾਂ ਦੇ ਕੋਲੇ ਚੱਲਦੇ ਹਾਂ। ਨਿਤਿਕਾ ਜੀ, ਜਿਹੜੇ ਹਿਸਾਬ ਦੇ ਨਾਲ ਇਹ ਬਿਆਨ ਦਿੱਤਾ ਗਿਆ ਪਾਕਿਸਤਾਨ ਨੂੰ ਲੈ ਕੇ ਕਿ POK ਖਾਲੀ ਕੀਤਾ ਜਾਏ ਔਰ ਭਾਰਤ ਤੇ ਪਾਕਿਸਤਾਨ ਦੋਵੇਂ ਇਸ ਮਸਲੇ ਨੂੰ ਸੁਲਝਾਉਣਗੇ, ਤੀਸਰਾ ਇਸ ਦੇ ਵਿੱਚ ਕੋਈ ਨਹੀਂ ਹੋਏਗਾ, ਇਹ ਕਿਸ ਨੂੰ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਇਸ ਬਿਆਨ ਦਾ ਜੋ ਨਿਚੋੜ ਕੀ ਹੈ, ਇਸ ਦੀ ਗਹਿਰਾਈ ਦੇ ਵਿੱਚ ਜਾਈਏ ਤਾਂ ਇਸ ਦਾ ਕੀ ਮਤਲਬ ਨਿਕਲਦਾ?
ਸੋ ਜਤਿੰਦਰ, ਅੱਜ ਦੀ ਜੋ ਪ੍ਰੈਸ ਕਾਨਫਰੰਸ ਸੀ ਉਹ ਕਾਫੀ ਜ਼ਿਆਦਾ ਇੰਪੋਰਟੈਂਟ ਸੀ ਜੋ ਵਿਦੇਸ਼ ਮੰਤਰਾਲੇ ਵੱਲੋਂ ਕੀਤੀ ਗਈ। ਸੋ ਇਹਦੇ ਵਿੱਚ ਜੋ ਕਈ ਅਹਿਮ ਚੀਜ਼ਾਂ ਸੀ ਉਸ ਬਾਰ ਜ਼ਰੂਰ ਨਜ਼ਰ ਜਿਹੜੀ ਹੈ ਉਹ ਮਾਰਦੇ ਹਾਂ। ਪਹਿਲੀ ਚੀਜ਼ ਇਹ ਕਿ ਪਾਕਿਸਤਾਨ ਨੂੰ ਕਿਹਾ ਗਿਆ ਹੈ ਕਿ POK ਦਾ ਜੋ ਏਰੀਆ ਹੈ ਉਸ ਨੂੰ ਖਾਲੀ ਕਰ ਦਿੱਤਾ ਜਾਏ। ਦੂਜਾ ਇਹ ਕਿਹਾ ਗਿਆ ਕਿ ਜੋ ਇੰਡਸ ਵਾਟਰ ਟ੍ਰੀਟੀ ਹੈ ਉਹ ਸਸਪੈਂਡ ਹੀ ਰਹੇਗੀ, ਯਾਨੀ ਕਿ ਫਿਲਹਾਲ ਭਾਰਤ ਜਿਹੜਾ ਪਾਕਿਸਤਾਨ ਨੂੰ ਪਾਣੀ ਨਹੀਂ ਦੇਗਾ। ਨਾਲ ਹੀ ਸੀਜ਼ ਫਾਇਰ ਨੂੰ ਲੈ ਕੇ ਲਗਾਤਾਰ ਕਿਹਾ ਜਾ ਰਿਹਾ ਸੀਗਾ ਕਿ ਯੂਐਸ ਜਿਹੜਾ ਹੈ ਉਹਨਾਂ ਵੱਲੋਂ ਜਿਹੜੀ ਇੰਟਰਵੀਨ ਕੀਤਾ ਗਿਆ, ਨਾਲ ਹੀ ਉਹਨਾਂ ਨੇ ਸੀਜ਼ ਫਾਇਰ ਕਰਵਾਇਆ ਹੈ ਭਾਰਤ ਤੇ ਪਾਕਿਸਤਾਨ ਦਾ। ਸੋ ਇਸ ਨੂੰ ਲੈ ਕੇ ਵੀ ਦੱਸ ਦਈਏ ਕਿ ਅੱਜ ਭਾਰਤ ਨੇ ਇਹ ਕਲੀਅਰ ਕਰ ਦਿੱਤਾ ਕਿ ਸਵੇਰੇ ਸਵੇਰੇ ਸਾਨੂੰ ਪਾਕਿਸਤਾਨ ਤੋਂ ਕਾਲ ਆਇਆ, ਡੀਜੀਐਮਓ ਜਿਹੜੇ ਨੇ ਪਾਕਿਸਤਾਨ ਦੇ ਉਹਨਾਂ ਨੇ ਕਾਲ ਕੀਤਾ ਤੇ ਉਹਨਾਂ ਵੱਲੋਂ ਸੀਜ਼ ਫਾਇਰ ਦੀ ਜਿਹੜੀ ਗੱਲ ਹੈ ਉਹ ਆਖੀ ਗਈ ਸੀ। ਸੋ ਇਸ ਨੂੰ ਲੈ ਕੇ ਲਗਾਤਾਰ ਸਵਾਲ ਚੁੱਕੇ ਜਾ ਰਹੇ ਸੀਗੇ ਕਿ ਆਖਿਰ ਸੀਜ਼ ਫਾਇਰ ਕਿਸਨੇ ਕਰਵਾਇਆ, ਕਿਉਂਕਿ ਡੋਨਲਡ ਟਰੰਪ ਜਿਹੜੇ ਨੇ ਅਮਰੀਕਾ ਦੇ ਰਾਸ਼ਟਰਪਤੀ, ਯੂਐਸ ਦੇ ਪ੍ਰੈਜ਼ੀਡੈਂਟ, ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਸੀਗਾ ਕਿ ਅਸੀਂ ਵਾਰ ਜਿਹੜੀ ਹੈ ਉਹ ਰੁਕਵਾਈ ਹੈ। ਸੋ ਉਹਨਾਂ ਨੇ ਇੱਕ ਟਵੀਟ ਵੀ ਕੀਤਾ ਸੀ, ਐਕਸ ਤੇ ਜਾਣਕਾਰੀ ਦਿੱਤੀ ਸੀਗੀ ਕਿ ਦੋਵੇਂ ਕੰਟਰੀਜ਼ ਦੇ ਨਾਲ ਰਾਤ ਨੂੰ ਬੈਠ ਕੇ ਲੰਬੀ ਗੱਲਬਾਤ ਹੋਈ, ਜਿਸ ਤੋਂ ਬਾਅਦ ਸੀਜ਼ ਫਾਇਰ ਜਿਹੜਾ ਹੈ ਉਸ ਨੂੰ ਇੰਪਲੀਮੈਂਟ ਕੀਤਾ ਜਾ ਰਿਹਾ ਹੈ। ਪਰ ਅੱਜ ਜੋ ਐਮਈਏ ਹੈ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਦੋ ਕੰਟਰੀਜ਼ ਦਾ ਇਹ ਮਾਮਲਾ ਹੈ, ਦੋ ਕੰਟਰੀਜ਼ ਹੀ ਬੈਠ ਕੇ ਸੁਲਝਾਉਣਗੀਆਂ, ਤੀਜੇ ਦਾ ਦਖਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਉਹਨਾਂ ਨੇ ਕਿਹਾ ਕਿ ਕਸ਼ਮੀਰ ਦਾ ਜੋ ਮਸਲਾ ਹੈ ਉਹ ਭਾਰਤ ਤੇ ਪਾਕਿਸਤਾਨ ਦਾ ਹੈ, ਇਹਦੇ ਵਿੱਚ ਕਿਸੇ ਵੀ ਤੀਸਰੇ ਦਾ ਦਖਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਸੋ ਅਸੀਂ ਜਿਸ ਤਰ੍ਹਾਂ ਕੱਲ ਵੀ ਦੱਸਿਆ ਸੀਗਾ ਕਿ ਪੀਐਮ ਮੋਦੀ ਨੇ ਆਪਣੀ ਬਾਈ ਮਿੰਟ ਦੀ ਸਪੀਚ ਦੇ ਵਿੱਚ ਇੱਕ ਵਾਰ ਵੀ ਯੂਐਸ ਦਾ, ਯੂਐਸ ਦੇ ਪ੍ਰੈਜ਼ੀਡੈਂਟ ਦਾ ਨਾਂ ਨਹੀਂ ਲਿਆ ਸੀ। ਸੋ ਅੱਜ ਇੱਕ ਕਲੀਅਰ ਮੈਸੇਜ ਉਹਨਾਂ ਨੂੰ ਦੇਣ ਦੀ ਵੀ ਕੋਸ਼ਿਸ਼ ਕੀਤੀ ਗਈ ਹੈ। ਇਸ ਦੇ ਨਾਲ ਹੀ ਦੱਸਿਆ ਗਿਆ ਕਿ ਕਿਸ ਤਰ੍ਹਾਂ ਟਰਕੀ ਤੇ ਚਾਈਨਾ ਦੇ ਹਥਿਆਰ ਜਿਹੜੇ ਆ ਉਹ ਇਸਤੇਮਾਲ ਹੋਏ ਨੇ। ਸੋ ਇਹ ਕਈ ਅਹਿਮ ਚੀਜ਼ਾਂ ਸੀ ਜਿਸ ਨੂੰ ਲੈ ਕੇ ਗੱਲਬਾਤ ਹੋਈ, ਪਰ ਇਹ ਵੀ ਕਿਹਾ ਕਿ ਸੀਜ਼ਫਾਇਰ ਨੂੰ ਲੈ ਕੇ ਜੋ ਗੱਲਬਾਤ ਹੋਈ ਉਹਦੇ ਵਿੱਚ ਟ੍ਰੇਡ ਦਾ ਜ਼ਿਕਰ ਨਹੀਂ ਹੋਇਆ। ਸੋ ਸਭ ਤੋਂ ਪਹਿਲਾਂ ਜਤਿੰਦਰ, ਇਹ ਸਮਝਾਉਣਾ ਜ਼ਰੂਰੀ ਹੈ ਕਿ POK ਦਾ ਏਰੀਆ ਕਿਹੜਾ ਹੈ। ਸਾਡੇ ਜੇ ਭਾਰਤ ਦੀ ਗੱਲ ਕੀਤੀ ਜਾਵੇ, ਸਾਡੇ ਦੇਸ਼ ਦੇ ਵਿੱਚ POK ਦਾ ਕਿੰਨਾ ਏਰੀਆ ਆਉਂਦਾ ਹੈ, ਤੇ ਜਦੋਂ ਨੌ ਪਾਕਿਸਤਾਨੀ ਜਾਂ ਕਹਿ ਸਕਦੇ ਜੋ ਟੈਰਰਿਸਟ ਦੇ ਕੈਂਪ ਸੀਗੇ ਜਿਸ ਤੇ ਹਮਲਾ ਕੀਤਾ ਗਿਆ ਭਾਰਤ ਵੱਲੋਂ, ਸੋ ਉਹਦੇ ਵਿੱਚੋਂ ਪੰਜ POK ਦੇ ਵਿੱਚ ਸੀ ਤੇ ਚਾਰ ਜਿਹੜੇ ਕੈਂਪ ਸੀ ਉਹ ਪਾਕਿਸਤਾਨ ਦੇ ਵਿੱਚੋਂ ਵਿੱਚ ਸੀ। ਸੋ ਸਭ ਤੋਂ ਪਹਿਲਾਂ ਸਾਡੇ ਸਹਿਯੋਗੀ ਵਿਕਰਮ ਸੰਧੂ ਤੋਂ POK ਦੇ ਏਰੀਆ ਬਾਰੇ ਜ਼ਰੂਰ ਸਮਝਦੇ।
ਸੋ ਗੱਲ ਕੀਤੀ ਜਾਵੇ POK ਦੀ, ਪਹਿਲਾਂ ਆਪਾਂ ਦੇਖਦੇ ਹਾਂ ਕਸ਼ਮੀਰ ਦਾ ਮੈਪ ਕੀ ਹੈ, ਕਿਉਂਕਿ ਆਪਾਂ ਭਾਰਤ ਦਾ ਜਦੋਂ ਮੈਪ ਦੇਖਦੇ ਹਾਂ ਤੇ ਭਾਰਤ ਦਾ ਪੂਰਾ ਜਿਹੜਾ ਮੈਪ ਸਾਨੂੰ ਦਿਖਾਇਆ ਜਾਂਦਾ ਕਿ ਇਹ ਪੂਰਾ ਭਾਰਤ ਦਾ ਮੈਪ ਹੈ। ਪਰ ਅਗਰ ਇਸ ਦੇ ਵੀ ਆਪਾਂ ਦੇਖੀਏ ਤਾਂ ਤਿੰਨ ਹਿੱਸੇ ਹੋ ਜਾਂਦੇ ਨੇ, ਕਿਉਂਕਿ ਤਿੰਨ ਦੇਸ਼ ਇਸ ਜਿਹੜੀ ਏਰੀਆ ਵਾ ਉਹਦੇ ਵਾਸਤੇ ਲੜ ਰਹੇ ਨੇ, ਖੇਤਰ ਵਾਸਤੇ ਲੜ ਰਹੇ ਨੇ। ਸੋ POK ਦੀ ਗੱਲ ਕੀਤੀ ਜਾਵੇ, ਜਿਹੜਾ ਹਰਾ ਪਾਰਟ ਆਪਾਂ ਦੇਖ ਸਕਦੇ ਹਾਂ ਸਾਰਾ ਹੀ।
ਤਾਂ ਮੈਂ ਆਉਂਗਾ ਦੁਬਾਰਾ ਵਿਕਰਮ ਤੁਹਾਡੇ ਕੋਲੇ, ਤੁਹਾਡੀ ਆਵਾਜ਼ ਜਿਹੜੀ ਉਹ ਘੱਟ ਆ ਰਹੀ ਹੈ। ਆਪਾਂ ਕੋਸ਼ਿਸ਼ ਕਰਾਂਗੇ ਕਿ ਪੂਰਾ ਜੋ ਸਮਝਾ ਸਕੀਏ ਪਾਕਿਸਤਾਨ ਆਕੂਪਾਈਡ ਕਸ਼ਮੀਰ ਕਿਹੜਾ ਕਿਹੜਾ ਏਰੀਆ, ਔਰ ਜੋ ਦਾਅਵਾ ਭਾਰਤ ਦੇ ਵੱਲੋਂ ਇਹ ਕੀਤਾ ਗਿਆ ਕਿ ਜ਼ਿਆਦਾਤਰ ਜੋ ਠਿਕਾਣੇ ਹੈ ਉਹ ਪਾਕਿਸਤਾਨ ਆਕੂਪਾਈਡ ਕਸ਼ਮੀਰ ਦੇ ਵਿੱਚ ਸੀ, ਜੋ ਅੱਤਵਾਦੀਆਂ ਨਾਲ ਸੰਬੰਧਿਤ ਸੀ, ਜਿਨ੍ਹਾਂ ਦੇ ਉੱਤੇ ਏਅਰ ਸਟ੍ਰਾਈਕ ਕੀਤਾ ਗਿਆ ਤੇ ਉਹਨਾਂ ਨੂੰ ਢਹਿ ਢੇਰੀ ਕੀਤਾ ਗਿਆ। ਔਰ ਪਾਕਿਸਤਾਨ ਆਕੂਪਾਈਡ ਕਸ਼ਮੀਰ ਨੂੰ ਲੈ ਕੇ ਕਾਫੀ ਸਮੇਂ ਤੋਂ ਵਿਵਾਦ ਚੱਲ ਰਿਹਾ, ਜਾਂ ਕਹੀਏ ਕਿ ਸ਼ੁਰੂ ਤੋਂ ਹੀ ਇਸ ਦੇ ਉੱਤੇ ਵਿਵਾਦ ਚੱਲਦਾ ਆ ਰਿਹਾ ਤੇ ਭਾਰਤ ਤੇ ਪਾਕਿਸਤਾਨ ਆਹਮੋ ਸਾਹਮਣੇ ਹੁੰਦੇ ਰਹੇ ਆ। Vikram, over to you.
ਗੱਲ ਕੀਤੀ ਜਾਵੇ, ਆਪਾਂ ਦੇਖ ਸਕਦੇ ਹਾਂ ਮੈਪ ਦੇ ਵਿੱਚ ਜਿਹੜਾ ਹਰਾ ਖੇਤਰ ਹੈ ਇਹ ਸਾਰਾ ਪਾਕਿਸਤਾਨ ਆਕੂਪਾਈਡ ਕਸ਼ਮੀਰ ਹੈ। ਤੇ ਅਗਰ ਆਪਾਂ ਟੋਟਲ ਕਸ਼ਮੀਰ ਦੇ ਲੈਂਡ ਦੀ ਗੱਲ ਕੀਤੀ ਜਾਵੇ, ਅਗਰ ਆਪਾਂ ਸੌ ਫੀਸਦ ਲੈਂਡ ਦੀ ਗੱਲ ਕੀਤੀ ਜਾਵੇ, ਸੌ ਫੀਸਦ ਦੇ ਵਿੱਚੋਂ ਪਚਵੰਜਾ ਫੀਸਦ ਹਿੱਸਾ ਭਾਰਤ ਦੇ ਹਿੱਸੇ ਦੇ ਵਿੱਚ ਹੈ। ਸੋ ਇਹ ਜਿਹੜਾ ਜਿੰਨਾ ਆਪਾਂ ਪਾਰਟ ਦੇਖ ਰਹੇ ਹਾਂ ਸਾਰਾ ਭਾਰਤ ਦੇ ਅੰਡਰ ਹੈ। ਉਸ ਤੋਂ ਬਾਅਦ ਅਗਰ ਪਾਕਿਸਤਾਨ ਦੀ ਗੱਲ ਕੀਤੀ ਜਾਵੇ ਤਾਂ ਪਾਕਿਸਤਾਨ ਕੋਲ ਕਰੀਬ ਤੀਹ ਫੀਸਦ ਹਿੱਸਾ ਪਾਕਿਸਤਾਨ ਕੋਲ ਹੈ। ਪਰ ਹੁਣ ਤੀਸਰੀ ਕੰਟਰੀ ਆਉਂਦੀ ਹੈ ਜੋ ਕਿ ਉਹ ਵੀ ਨਿਊਕਲੀਅਰ ਕੰਟਰੀ ਹੈ, ਕਿਉਂਕਿ ਇਹ ਤਿੰਨੇ ਜਿਹੜੇ ਦੇਸ਼ ਨੇ ਨਿਊਕਲੀਅਰ ਆਰਮਡ ਦੇਸ਼ ਨੇ, ਤਿੰਨਾਂ ਦੇਸ਼ਾਂ ਕੋਲ ਨਿਊਕਲੀਅਰ ਵੈਪਨਸ ਨੇ। ਪਾਕਿਸਤਾਨ ਤੋਂ ਬਾਅਦ ਅਗਰ ਆਪਾਂ ਚਾਈਨਾ ਦੀ ਗੱਲ ਕੀਤੀ ਜਾਵੇ ਤਾਂ ਚਾਈਨਾ ਕੋਲ ਵੀ ਕਰੀਬਨ ਪੰਦਰਾਂ ਫੀਸਦ ਜਿਹੜਾ ਲੈਂਡ ਮੌਜੂਦ ਹੈ। ਸੋ ਆਪਾਂ ਗੱਲ ਕਰਦੇ ਹਾਂ ਉੱਨੀ ਸੌ ਅੜਤਾਲੀ ਦੇ ਵਿੱਚ ਲਾਈਨ ਆਫ ਐਕਚੁਅਲ ਕੰਟਰੋਲ ਦੀ ਗੱਲ ਕੀਤੀ ਗਈ ਸੀ ਕਿ ਇਹ ਜਿਹੜੀ ਲਾਈਨ ਆਫ ਐਕਚੁਅਲ ਕੰਟਰੋਲ ਹੈ ਹੋਏਗੀ। ਸੋ ਆਹ ਜਿਹੜੀ ਲਾਈਨ ਡਰਾ ਹੋਈ ਸੀ ਤੇ ਇਹ ਜਿਹੜਾ ਹਿੱਸੇ ਤੇ ਪਾਕਿਸਤਾਨ ਨੇ ਕਬਜ਼ਾ ਕਰ ਲਿਆ ਸੀ ਜੋ ਤੀਹ ਫੀਸਦ ਏਰੀਆ ਬਣਦਾ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਉੱਨੀ ਸੌ ਬਾਹਠ ਦੇ ਜੰਗ ਦੀ। ਉੱਨੀ ਸੌ ਬਾਹਠ ਦਾ ਜੰਗ ਹੋਈ, ਉੱਨੀ ਸੌ ਬਾਹਠ ਦੀ ਜੰਗ ਭਾਰਤ ਹਾਰਿਆ ਸੀ ਚੀਨ ਤੋਂ, ਤੇ ਚੀਨ ਨੇ ਆਹ ਆਪਾਂ ਦੇਖ ਸਕਦੇ ਹਾਂ ਸਾਰਾ ਏਰੀਆ ਤੇ ਕਬਜ਼ਾ ਕਰ ਲਿਆ ਸੀ ਜੋ ਵੀ ਰੈੱਡ ਮਾਰਕ ਹੈ। ਸੋ ਉਸ ਤੋਂ ਬਾਅਦ ਉੱਨੀ ਸੌ ਤਰੇਹਠ ਦੇ ਵਿੱਚ ਪਾਕਿਸਤਾਨ ਤੇ ਚੀਨ ਦੇ ਵਿੱਚ ਇੱਕ ਅਗਰੀਮੈਂਟ ਹੁੰਦਾ ਹੈ। ਪਾਕਿਸਤਾਨ ਇੱਕ ਹਿਸਾਬ ਦੀ ਅਗਰ ਗੱਲ ਕੀਤੀ ਜਾਵੇ ਚੀਨ ਦੀ ਦੋਸਤੀ ਖਰੀਦਣ ਵਾਸਤੇ ਆਹ ਜਿਹੜਾ ਸ਼ਕਸਗਮ ਵੈਲੀ ਵਾਲਾ ਏਰੀਆ ਹੈ ਚੀਨ ਨੂੰ ਚੀਨ ਨੂੰ ਗਿਫਟ ਕਰ ਦਿੰਦਾ ਹੈ।
ਉਹਨਾਂ ਨੇ ਦੇ ਦਿੱਤਾ ਜੀ।
ਸੋ ਹੁਣ ਜਿਸ ਤਰ੍ਹਾਂ ਪਾਕਿਸਤਾਨ ਡਿਮਾਂਡ ਕਰਦਾ ਰਹਿੰਦਾ ਹੈ ਕਿ ਸਾਨੂੰ ਸਾਡਾ ਕਸ਼ਮੀਰ ਦੇ ਦਿਓ, ਸਾਡੇ ਭਾਰਤ ਵਾਲਾ ਕਸ਼ਮੀਰ ਵੀ ਦੇ ਦਿਓ, ਕੀ ਇਹ ਕਸ਼ਮੀਰ ਉਹਨੇ ਫਿਰ ਗਿਫਟ ਕਰਨਾ ਚਾਈਨਾ ਨੂੰ? ਇਹ ਬੜਾ ਵੱਡਾ ਸਵਾਲ ਹੈ। ਉਸ ਤੋਂ ਬਾਅਦ ਜਿਹੜਾ ਬਲੂ ਕਲਰ ਦਾ ਏਰੀਆ ਹੈ, ਆਪਾਂ ਦੇਖ ਸਕਦੇ ਹਾਂ, ਇਹ ਭਾਰਤ ਦੇ ਕੰਟਰੋਲ ਦੇ ਅੰਡਰ ਹੈ। ਇਹ ਸਿਆਚਨ ਗਲੇਸ਼ੀਅਰ ਹੈ, ਦੁਨੀਆ ਦਾ ਸਭ ਤੋਂ ਹਾਈਐਸਟ ਜਿਹੜਾ ਪੁਆਇੰਟ ਵਾਲਾ ਗਲੇਸ਼ੀਅਰ ਹੈ। ਇਸੇ ਤੇ ਇਸ ਤੇ ਜਿਹੜਾ ਅਗਰ ਗੱਲ ਕੀਤੀ ਜਾਵੇ, ਕੰਟਰੋਲ ਭਾਰਤ ਦਾ। ਸੋ ਓਵਰਆਲ ਅਸੀਂ ਕਸ਼ਮੀਰ ਦੀ ਗੱਲ ਕੀਤੀ ਜਾਵੇ ਤਾਂ ਕਸ਼ਮੀਰ ਦੀ ਸੂਰਤ ਹਾਲ ਇਹ ਹੈ ਕਿ ਪਚਵੰਜਾ ਫੀਸਦ ਜਿਹੜਾ ਲੈਂਡ ਸਾਡੇ ਕੋਲ ਹੈ, ਤੀਹ ਫੀਸਦ ਪਾਕਿਸਤਾਨ ਕੋਲ ਹੈ। ਨਾਲ ਦੇ ਨਾਲ ਚਾਈਨਾ ਆਕੂਪਾਈਡ ਕਸ਼ਮੀਰ ਦੀ ਗੱਲ ਕੀਤੀ ਜਾਵੇ ਤਾਂ ਉਹਦੇ ਕੋਲ ਵੀ ਪੰਦਰਾਂ ਫੀਸਦ ਲੈਂਡ ਮੌਜੂਦ ਹੈ।
ਸੋ ਅਸੀਂ ਕਹਿ ਸਕਦੇ ਹਾਂ ਕਿ ਭਾਰਤ ਹੁਣ ਪਾਕਿਸਤਾਨ ਨੂੰ ਇਹ ਚੇਤਾਵਨੀ ਦੇ ਰਿਹਾ ਹੈ ਕਿ ਆ ਜੋ ਏਰੀਆ ਹੈ ਇਸ ਨੂੰ ਤੁਸੀਂ ਹੁਣ ਖਾਲੀ ਕਰ ਦਿਓ, ਔਰ ਨਾਲ ਹੀ ਇਹ ਵੀ ਕਿਹਾ ਜਾ ਰਿਹਾ ਕਿ ਜੇ ਸਾਡੀ ਪਾਕਿਸਤਾਨ ਨਾਲ ਹੁਣ ਗੱਲ ਹੋਏਗੀ ਤਾਂ ਸਿਰਫ ਔਰ ਸਿਰਫ ਟੈਰਰ ਨੂੰ ਲੈ ਕੇ ਹੋਏਗੀ ਤੇ POK ਨੂੰ ਲੈ ਕੇ ਹੋਏਗੀ, ਇਸ ਤੋਂ ਬਿਨਾਂ ਅਸੀਂ ਕੋਈ ਵੀ ਤੁਹਾਡੇ ਨਾਲ ਗੱਲ ਨਹੀਂ ਕਰਾਂਗੇ।
ਜੀ, ਨਹੀਂ ਕਰਾਂਗੇ। ਬਿਲਕੁਲ, ਪਾਕਿਸਤਾਨ ਨੇ ਇਹ ਕਿਹਾ ਸੀ, ਕਿਉਂਕਿ ਪਾਕਿਸਤਾਨ ਹਮੇਸ਼ਾ ਗੱਲ ਕਰਦਾ ਕਿ ਸਾਡੀ ਪੂਰੇ ਕਸ਼ਮੀਰ ਦੇ ਇਸ਼ੂ ਤੇ ਗੱਲ ਹੋਗੀ, ਪਰ ਭਾਰਤ ਨੇ ਪੂਰਾ ਕਲੀਅਰ ਕਰਤਾ ਕਿ ਗੱਲ ਹੋਏਗੀ ਤੇ ਸਿਰਫ POK ਦੀ ਹੋਏਗੀ, ਇੰਡੀਆ ਦੇ ਕਸ਼ਮੀਰ ਦੀ ਨਹੀਂ, ਕਿਉਂਕਿ ਉਹ ਇੰਡੀਆ ਦਾ ਹੀ ਪਾਰਟ ਹੈ।
ਜੀ, ਸੋ ਨੈਕਸਟ ਗ੍ਰਾਫਿਕ ਵੱਲ ਚੱਲਦੇ ਹਾਂ, ਕਿਉਂਕਿ ਇਹ ਦੱਸਣਾ ਵੀ ਜ਼ਰੂਰੀ ਹੈ ਕਿ POK ਦੇ ਵਿੱਚ ਅਜਿਹਾ ਕੀ ਹੈ ਕਿ ਜਿਸ ਦੇ ਕਾਰਨ ਲਗਾਤਾਰ ਪਾਕਿਸਤਾਨ ਕਹਿੰਦਾ ਹੈ ਕਿ POK ਦਾ ਏਰੀਆ ਸਾਡਾ ਹੋਵੇ, ਭਾਰਤ ਕਹਿ ਰਿਹਾ ਕਿ ਨਹੀਂ, ਉਹ ਸਾਡੇ ਸਰ ਦਾ ਤਾਜ ਹੈ, ਅਸੀਂ ਉਹਨੂੰ ਨਹੀਂ ਜਾਣ ਦੇਵਾਂਗੇ ਤੇ ਏਰੀਆ ਹੈ ਵੀ ਸਾਡਾ, ਭਾਰਤ ਦਾ ਹੈ।
ਜੀ ਜੀ ਹੁਣ ਗੱਲ ਕਰਦੇ ਹਾਂ ਸਿੰਧੂ ਜਲ ਸਮਝੌਤੇ ਦੀ, ਕਿਉਂਕਿ ਉੱਨੀ ਸੌ ਸੱਠ ਦੇ ਵਿੱਚ ਇਹ ਸਮਝੌਤਾ ਹੋਇਆ ਸੀ ਵਰਲਡ ਬੈਂਕ ਦੀ ਵਿਚੋਲਗੀ ਦੇ ਨਾਲ। ਸੋ ਆਪਾਂ ਦੇਖ ਸਕਦੇ ਹਾਂ ਜਿਹੜੀ ਬਲੂ ਕਲਰ ਦੀਆਂ ਰਿਵਰਸ ਨੇ, ਸ਼ਾਇਦ ਸਤਲੁਜ, ਅਗਰ ਆਪਾਂ ਗੱਲ ਕੀਤੀ ਜਾਵੇ ਸਤਲੁਜ ਦੀ ਜੀ, ਸੋ ਆਪਾਂ ਅਗਰ ਆਪਾਂ ਦੇਖ ਸਕਦੇ ਹਾਂ ਕਿ ਸਤਲੁਜ ਦੀ ਗੱਲ ਕੀਤੀ ਜਾਵੇ, ਬਿਆਸ ਦੀ ਗੱਲ ਕੀਤੀ ਜਾਵੇ, ਰਾਵੀ ਦੀ ਗੱਲ ਕੀਤੀ ਜਾਵੇ, ਇਹਦਾ ਕੰਟਰੋਲ ਭਾਰਤ ਨੂੰ ਮਿਲਦਾ ਹੈ। ਮਤਲਬ ਭਾਰਤ ਨੂੰ ਸਿਰਫ ਵੀਹ ਫੀਸਦ ਪਾਣੀ ਮਿਲਦਾ ਹੈ ਇੰਡਸ ਦਾ, ਬਲਕਿ ਚਨਾਬ, ਜਹਿਲਮ, ਇੰਡਸ ਜਿੱਥੇ ਪਾਣੀ ਦਾ ਫਲੋ ਵੀ ਜ਼ਿਆਦਾ ਹੈ ਤੇ ਪਾਣੀ ਬਹੁਤ ਜ਼ਿਆਦਾ ਹੈ, ਉਹਦਾ ਅੱਸੀ ਫੀਸਦ ਜਿਹੜਾ ਹਿੱਸਾ ਹੈ ਅਗਰ ਗੱਲ ਕੀਤੀ ਜਾਵੇ ਤਾਂ ਪਾਕਿਸਤਾਨ ਨੂੰ ਮਿਲਦਾ। ਸੋ ਇੱਥੋਂ ਆਪਾਂ ਦੇਖ ਸਕਦੇ ਹਾਂ ਕਿ ਕਿੰਨੀ ਕਾਣੀ ਵੰਡ ਹੋਈ ਸੀ ਭਾਰਤ ਦੇ ਨਾਲ। ਬੇਸ਼ੱਕ ਸਾਨੂੰ ਤਿੰਨ ਦਰਿਆ ਮਿਲੇ, ਪਰ ਬਾਕੀ ਦੇ ਜਿਹੜੇ ਦਰਿਆ ਸੀ ਉਹਨਾਂ ਦਾ ਪਾਣੀ ਸਾਨੂੰ ਸਹੀ ਨਹੀਂ ਤਰੀਕੇ ਨਾਲ ਮਿਲਿਆ, ਜਿਹੜੀਆਂ ਕਿ ਮੇਨ ਨੇ। ਈਵਨ ਅਗਰ ਆਪਾਂ ਗੱਲ ਕੀਤੀ ਜਾਵੇ, ਸਭ ਤੋਂ ਜ਼ਿਆਦਾ ਪਾਣੀ ਇੰਡਸ 'ਚ ਹੈ ਤੇ ਜਾਣ ਕਿੱਥੋਂ ਦਈ ਹੈ? ਤਿੱਬਤ ਤੋਂ ਹੋ ਕੇ ਕਸ਼ਮੀਰ ਦੀ ਥਾਣੀ ਪਾਕਿਸਤਾਨ 'ਚ ਜਾ ਰਹੀ ਹੈ। ਸੋ ਭਾਰਤ ਨੂੰ ਇਸ ਦਾ ਖਾਮਿਆਜ਼ਾ ਭੁਗਤਣਾ ਪਿਆ, ਭਾਰਤ ਨੂੰ ਪੂਰਾ ਜਿਹੜਾ ਸ਼ੇਅਰ ਸੀ ਉਹ ਨਹੀਂ ਮਿਲਿਆ। ਇਸੇ ਕਰਕੇ ਭਾਰਤ ਕਹਿ ਰਿਹਾ ਕਿ ਇੰਡਸ ਵਾਟਰ ਟ੍ਰੀਟੀ ਨੂੰ ਰਿਵੀਜ਼ਨ ਦੀ ਜ਼ਰੂਰਤ ਹੈ।
ਪਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਫਿਲਹਾਲ ਜੋ ਇੰਡਸ ਵਾਟਰ ਟ੍ਰੀਟੀ ਹੈ ਉਸ ਨੂੰ ਸਸਪੈਂਡ ਹੀ ਰੱਖਿਆ ਜਾਏਗਾ, ਯਾਨੀ ਕਿ ਫਿਲਹਾਲ ਪਾਕਿਸਤਾਨ ਨੂੰ ਭਾਰਤ ਪਾਣੀ ਨਹੀਂ ਦੇਗਾ। ਕੱਲ ਪੀਐਮ ਮੋਦੀ ਵੱਲੋਂ ਵੀ ਕਿਹਾ ਗਿਆ ਸੀਗਾ ਕਿ ਖੂਨ ਤੇ ਪਾਣੀ ਇਕੱਠੇ ਨਹੀਂ ਵਹਿ ਸਕਦੇ। ਸੋ ਇਹੀ ਕਾਰਨ ਹੈ ਕਿ ਫਿਲਹਾਲ ਪਾਣੀ ਜਿਹੜਾ ਉਹ ਪਾਕਿਸਤਾਨ ਨੂੰ ਭਾਰਤ ਨਹੀਂ ਦੇਗਾ।
ਸੋ ਖੂਨ ਤੇ ਪਾਣੀ ਸਾਥ ਨਹੀਂ ਵਹਿ ਸਕਦੇ, ਉਸ ਦਾ ਨੁਕਸਾਨ ਕੀ ਹੋਏਗਾ ਅਸੀਂ ਨੈਕਸਟ ਸਲਾਈਡ ਤੋਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਜਿਹੜਾ ਮੈਪ ਅਸੀਂ ਅਗਲਾ ਦਿਖਾਵਾਂਗੇ ਉਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦੇਗਾ ਕਿ ਪਾਕਿਸਤਾਨ ਨੂੰ ਕਿੰਨਾ ਨੁਕਸਾਨ ਹੋਣ ਜਾ ਰਿਹਾ ਹੈ। ਸੋ ਅਗਰ ਆਪਾਂ ਇੰਡਸ ਰਿਵਰ ਬੇਸਿਨ ਦੀ ਗੱਲ ਕੀਤੀ ਜਾਵੇ, ਆਪਾਂ ਇੰਡਸ ਰਿਵਰ ਬੇਸਿਨ ਦੇਖ ਸਕਦੇ ਹਾਂ, ਆਹ ਪੰਜੇ ਦਰਿਆ ਜਿਹੜੇ ਨੇ ਪੰਜਾਬ ਦੇ ਨਿਕਲਦੇ ਨੇ। ਉਸ ਤੋਂ ਬਾਅਦ ਆਪਾਂ ਛੇਵਾਂ ਦਰਿਆ ਗੱਲ ਕੀਤੀ ਜਾਵੇ ਇੰਡਸ ਵੀ ਜਾ ਰਿਹਾ। ਸੋ ਜਿੱਥੇ ਜਿੱਥੇ ਆਪਾਂ ਦੇਖ ਸਕਦੇ ਹਾਂ ਕਿ ਹਰੇ ਹਰੇ ਡਾਟਸ ਨੇ, ਹਰੀਆਂ ਹਰੀਆਂ ਲਾਈਨਸ ਵੱਜੀਆਂ ਹੋਈਆਂ ਨੇ, ਸੋ ਉਸ ਦੇ ਆਲੇ ਦੁਆਲੇ ਹੀ ਆਪਾਂ ਗੱਲ ਕੀਤੀ ਜਾਵੇ ਤਾਂ ਹਰਿਆਲੀ ਹੈ।
ਜੀ
ਜਿੰਨਾ ਵੀ ਬੇਸਿਨ ਬਣਦਾ ਹੈ, ਹਰਿਆਲੀ ਉਸੇ ਦੇ ਆਲੇ ਦੁਆਲੇ ਹੈ ਜਿੱਥੇ ਦਰਿਆ ਵਹਿੰਦੇ ਨੇ। ਮਤਲਬ ਹੁਣ ਪਹਿਲੀ ਗੱਲ ਤੇ ਤਿੰਨ ਦਰਿਆ ਆਲਰੇਡੀ ਭਾਰਤ ਕੰਟਰੋਲ ਕਰ ਰਿਹਾ ਹੈ। ਇਸ ਦਾ ਪਾਣੀ ਹੁਣ ਭਾਰਤ ਨੇ ਬਿਲਕੁਲ ਨਹੀਂ ਦਿਆ। ਲਾਸਟ ਜਿਹੜਾ ਡੈਮ ਬਣਾਇਆ ਸੀ ਅਸੀਂ ਰਾਵੀ ਤੇ ਸ਼ਾਹਪੁਰ ਕੰਡੀ ਬਣਾਇਆ ਸੀ, ਤੇ ਭਾਰਤ ਨੇ ਪੂਰਾ ਇੱਕ ਬੂੰਦ ਪਾਣੀ ਵੀ ਰਾਵੀ ਦਾ ਰੋਕਤਾ ਸੀ। ਹੁਣ ਅਗਰ ਗੱਲ ਕੀਤੀ ਜਾਵੇ ਜੇਹਲਮ ਤੇ ਚਨਾਬ ਦੀ ਤੇ ਨਾਲ ਦੇ ਨਾਲ ਇੰਡਸ ਦੀ, ਇਸ ਤੇ ਵੀ ਅਗਰ ਬੰਨ ਬਣਾ ਦਿੱਤੇ ਗਏ ਤੇ ਆਹ ਜਿਹੜਾ ਏਰੀਆ ਆਪਾਂ ਨੂੰ ਪੂਰਾ ਦਿਖ ਰਿਹਾ ਹੈ ਹਰਾ, ਇਹ ਸ਼ਾਇਦ ਬਲੋਚਿਸਤਾਨ ਵਰਗਾ ਹੋ ਜਾਏਗਾ, ਸਿੰਧ ਵਰਗਾ ਹੋ ਜਾਏਗਾ।
ਡੈਜ਼ਰਟ,
ਸੋ ਰੇਗਿਸਤਾਨ ਦੇ ਵਿੱਚ ਇਹ ਬਦਲ ਸਕਦਾ ਹੈ, ਪਰ ਇਹ ਸੱਚ ਹੈ ਕਿ ਇਹ ਛੇਤੀ ਨਹੀਂ ਹੋ ਪਾਏਗਾ ਕਿਉਂਕਿ ਡੈਮਸ ਬਣਾਉਣ ਲੱਗਿਆ ਟਾਈਮ ਲੱਗਦਾ ਹੈ, ਪੰਦਰਾਂ ਸਾਲ ਦਸ ਸਾਲ ਦਾ ਸਮਾਂ ਲੱਗ ਸਕਦਾ ਹੈ ਅਗਰ ਪਾਕਿਸਤਾਨ ਨੂੰ ਸਹੀ ਤਰੀਕੇ ਨਾਲ ਮਾਤ ਦੇਣੀ ਹੈ ਤੇ।
ਰੇਗਿਸਤਾਨ ਜੀ। ਸੋ ਕਹਿ ਸਕਦੇ ਹਾਂ ਕਿ ਲੇਕਿਨ ਆਪਾਂ ਨੂੰ ਇਸ ਦਾ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਏਗਾ ਨਾ, ਜੇ ਆਪਾਂ ਤਾਂ ਬਲਕਿ ਆਪਾਂ ਪਾਕਿਸਤਾਨ ਤੇ ਮਿਹਰਬਾਨ ਹੋ ਰਹੇ ਸੀ, ਅਸੀਂ ਲਗਾਤਾਰ ਉਹਨਾਂ ਨੂੰ ਪਾਣੀ ਦੇ ਰਹੇ ਸੀ, ਦੇਣਾ ਨਹੀਂ ਚਾਹੀਦਾ ਵੈਸੇ,
ਜੀ ਆਪਾਂ ਜੀ ਸ਼ਾਇਦ ਆਪਾਂ ਕੀ ਕਰ ਸਕਦੇ ਕਿ ਜਿਹੜਾ ਜਹਿਲਮ ਚਨਾਬ ਦਾ ਪਾਣੀ ਆ ਵਾਪਸ ਭਾਰਤ ਦੇ ਵਿੱਚ ਲਿਆ ਕੇ, ਮਤਲਬ ਪੰਜਾਬ ਦੇ ਵਿੱਚ ਲੈ ਕੇ ਉਹਨੂੰ ਸ਼ਾਇਦ ਐਸਵਾਈਐਲ ਦੇ ਵਿੱਚ ਪਾ ਦਈਏ ਬਾਅਦ ਵਿੱਚ। ਸੋ ਇਹ ਇੱਕ ਜੋਕ ਦਾ ਪਾਰਟ ਵੀ ਹੈ ਵੈਸੇ, ਸੋ ਆਪਾਂ ਦੂਸਰੀ ਸਟੇਟਸ ਨੂੰ ਦੇ ਸਕਦੇ ਹਾਂ।
ਕਿਉਂਕਿ ਜੀ ਕਿਉਂਕਿ ਦੇਖਿਆ ਜਾਵੇ ਤਾਂ ਅਸੀਂ ਪੰਜਾਬ ਤੇ ਹਰਿਆਣਾ ਦੇ ਵਿੱਚ ਜੇ ਸਭ ਤੋਂ ਜ਼ਿਆਦਾ ਪ੍ਰੋਬਲਮ ਇਸ ਵੇਲੇ ਚੱਲ ਰਹੀ ਹੈ ਤਾਂ ਉਹ ਪਾਣੀ ਦੇ ਵਿਵਾਦ ਨੂੰ ਲੈ ਕੇ ਚੱਲ ਰਹੀ ਹੈ। ਸੋ ਬੀਬੀਐਮਬੀ ਦਾ ਜੇ ਗੱਲ ਕੀਤੀ ਜਾਵੇ, ਪਾਣੀ ਹਰਿਆਣਾ ਨੂੰ ਨਹੀਂ ਦੇਣਾ ਬੀਬੀਐਮਬੀ ਤੋਂ, ਤਾਂ ਇਹ ਵੀ ਇੱਕ ਜਿਹੜਾ ਚਰਚਾ ਦਾ ਵਿਸ਼ਾ ਉਹ ਚੱਲ ਰਿਹਾ ਹੈ।
ਬਿਲਕੁਲ। ਸੋ ਨੈਕਸਟ ਸਲਾਈਡਸ ਦੇ ਵਿੱਚ ਅਸੀਂ ਦੋਵਾਂ ਅਗਰ ਗੱਲ ਕੀਤੀ ਜਾਵੇ, ਇੰਡੀਅਨ ਕਸ਼ਮੀਰ ਦੀ ਗੱਲ ਕੀਤੀ ਜਾਵੇ ਤੇ ਗੱਲ ਕੀਤੀ ਜਾਵੇ ਪਾਕਿਸਤਾਨ ਆਕੂਪਾਈਡ ਕਸ਼ਮੀਰ ਦੀ, ਤਾਂ ਉਹਦਾ ਕੰਪੈਰੀਜ਼ਨ ਕਰਨਾ ਬੇਹੱਦ ਜ਼ਰੂਰੀ ਹੈ ਕਿਉਂਕਿ ਕਿਸੇ ਵੀ ਏਰੀਏ ਦੀ ਗੱਲ ਕੀਤੀ ਜਾਵੇ ਬੁਨਿਆਦ ਹੁੰਦੀ ਹੈ ਐਜੂਕੇਸ਼ਨ ਸਿਸਟਮ ਦੀ। ਤੇ ਅਗਰ ਆਪਾਂ ਦੋਨਾਂ ਸੂਬਿਆਂ ਦੇ ਵਿੱਚ ਦੇਖੀਏ ਤਾਂ ਕਿੰਨਾ ਫਰਕ ਹੈ। ਭਾਰਤ ਦੇ ਵਿੱਚ ਪੈਂਤੀ ਯੂਨੀਵਰਸਿਟੀਜ਼ ਤੇ ਕਾਲਜਸ ਨੇ, ਪਾਕਿਸਤਾਨ ਜਿਹੜਾ ਆਕੂਪਾਈਡ ਕਸ਼ਮੀਰ ਆ ਉੱਥੇ ਸਿਰਫ ਛੇ ਆ। ਸੋ ਇਹ ਦੱਸਦਾ ਹੈ ਕਿ ਪਾਕਿਸਤਾਨ ਨੇ ਸਿਰਫ ਅੱਤਵਾਦ ਤੇ ਤਰਜੀਹ ਦਿੱਤੀ ਹੈ, ਨਾ ਕਿ ਐਜੂਕੇਸ਼ਨ ਤੇ। ਅਗਰ ਐਜੂਕੇਸ਼ਨ ਤੇ ਤਰਜੀਹ ਦਿੰਦਾ, ਭਾਰਤ ਵਰਗੂ ਤੀਹ ਪੈਂਤੀ ਕਾਲਜ ਉੱਥੇ ਵੀ ਹੁੰਦੇ, ਯੂਨੀਵਰਸਿਟੀਜ਼ ਹੁੰਦੇ, ਤੇ ਸ਼ਾਇਦ ਉੱਥੋਂ ਅੱਤਵਾਦ ਨਹੀਂ ਇੰਜੀਨੀਅਰਸ ਨਿਕਲਦੇ। ਜਿੱਦਾਂ ਮੋਦੀ ਸਾਹਿਬ ਨੇ ਕਿਹਾ ਸੀ ਕਿ ਭਾਰਤ ਅਜਿਹਾ ਦੇਸ਼ ਹੈ ਜੋ ਇੰਜੀਨੀਅਰਸ ਕਰਦਾ ਹੈ, ਇੰਜੀਨੀਅਰਸ ਦੀ ਗੱਲ ਕੀਤੀ ਜਾਵੇ ਇੰਜੀਨੀਅਰਸ ਐਕਸਪੋਰਟ ਕਰਦਾ ਹੈ, ਪਰ ਪਾਕਿਸਤਾਨ ਕੀ ਕਰਦਾ ਐਕਸਪੋਰਟ? ਟੈਰਰਿਜ਼ਮ ਐਕਸਪੋਰਟ ਕਰਦਾ ਹੈ।
ਬਹੁਤ ਇੰਪੋਰਟੈਂਟ ਹੈ ਇਹ, ਕਿਉਂਕਿ ਪੈਂਤੀ ਭਾਰਤੀ ਕਸ਼ਮੀਰ ਦੇ ਵਿੱਚ ਕਾਲਜ ਤੇ ਯੂਨੀਵਰਸਿਟੀ ਨੇ, POK ਦੇ ਵਿੱਚ ਸਿਰਫ ਔਰ ਸਿਰਫ ਛੇ ਨੇ
ਜੀ। ਸੋ ਨੈਕਸਟ ਸਲਾਈਡ ਦਾ ਵੀ ਇੱਕ ਵਾਰ ਰੁਖ ਕਰਦੇ ਹਾਂ ਜਲਦੀ ਜਲਦੀ ਕਿ ਕੀ ਕੀ ਆਪਣੇ ਕੋਲ ਡਿਫਰੈਂਸ ਆ। ਮੈਡੀਕਲ ਕਾਲਜ ਦੀ ਗੱਲ ਕੀਤੀ ਜਾਵੇ ਉਹ ਵੀ ਆ।
ਮੈਡੀਕਲ ਕਾਲਜ। ਸੋ ਮੈਡੀਕਲ ਕਾਲਜ ਦਾ ਜੇ ਜ਼ਿਕਰ ਕੀਤਾ ਜਾਵੇ ਤਾਂ ਭਾਰਤੀ ਕਸ਼ਮੀਰ ਯਾਨੀ ਕਿ ਜੇ ਕਸ਼ਮੀਰ ਸਾਡੇ ਕੋਲ ਹੈ ਉਹਦੇ ਵਿੱਚ ਗਿਆਰਾਂ ਮੈਡੀਕਲ ਕਾਲਜਸ ਨੇ, ਜਦਕਿ POK ਦਾ ਜ਼ਿਕਰ ਕੀਤਾ ਜਾਵੇ ਤਾਂ ਮਹਿਜ਼ ਤਿੰਨ ਨੇ। ਸੋ ਤੁਸੀਂ ਸੋਚ ਸਕਦੇ ਹੋ ਕਿ ਭਾਰਤ ਦੇ ਵਿੱਚ ਜਿਹੜੇ POK ਦਾ ਏਰੀਆ ਆ ਗਿਆ, ਸੋ ਸਾਰਾ ਫਾਇਦਾ ਉੱਥੇ ਦੇ ਜਿਹੜੇ ਰਹਿਣ ਵਾਲੇ ਲੋਕ ਨੇ ਉਹਨਾਂ ਨੂੰ ਹੀ ਹੋਏਗਾ, ਕਿਉਂਕਿ ਕਦੇ ਵੀ ਪਾਕਿਸਤਾਨ ਨੇ ਇਹਨਾਂ ਚੀਜ਼ਾਂ ਨੂੰ ਲੈ ਕੇ ਤਰਜੀਹ ਦਿੱਤੀ ਹੀ ਨਹੀਂ।
ਸੋ ਕੀ ਡਿਫਰੈਂਸ ਕਿੰਨਾ ਆ ਗਿਆ ਦੋਵਾਂ ਦੋ, ਆਪਾਂ ਗੱਲ ਕੀਤੀ ਜਾਵੇ ਏਰੀਆ ਦੇ ਵਿੱਚ ਅੱਠ ਦਾ ਡਿਫਰੈਂਸ ਆ। ਸੋ ਇਹ ਦੱਸਦਾ ਹੈ ਕਿ ਤਰਜੀਹ ਕੀ ਹੈ।
ਹੂੰ
ਸਾਡੀ ਤਰਜੀਹ ਹੈ ਮੈਡੀਕਲ ਫੈਸਿਲਿਟੀ ਦੇਣ ਦੀ, ਕਿਉਂਕਿ ਮੈਡੀਕਲ ਕਾਲਜ ਸਿਰਫ ਮੈਡੀਕਲ ਦੀ ਐਜੂਕੇਸ਼ਨ ਲੈ ਕੇ ਨਹੀਂ ਆਉਂਦਾ, ਉਸ ਏਰੀਏ ਦੇ ਵਿੱਚ ਹਸਪਤਾਲ ਵੀ ਬਿਲਡ ਕਰਦਾ ਤਾਂ ਜੋ ਲੋਕਾਂ ਦਾ ਇਲਾਜ ਹੋ ਸਕੇ। ਸੋ ਪੂਰੇ POK ਦੇ ਵਿੱਚ ਅਗਰ ਤਿੰਨ ਹੀ ਮੈਡੀਕਲ ਕਾਲਜ ਨੇ, ਸੋ ਇਹ ਦੱਸਦਾ ਹੈ ਕਿ ਲੋਕਾਂ ਕੋਲ ਬੇਸਿਕ ਜਿਹੜੀ ਮੈਡੀਕਲ ਫੈਸਿਲਿਟੀ ਹੈ ਉਹ ਵੀ ਮੌਜੂਦ ਨਹੀਂ ਹੈ।
ਸੋ ਏਅਰਪੋਰਟ ਦਾ ਜ਼ਿਕਰ ਕੀਤਾ ਜਾਏ ਤਾਂ ਭਾਰਤੀ ਕਸ਼ਮੀਰ ਦੇ ਵਿੱਚ ਚਾਰ ਏਅਰਪੋਰਟ ਨੇ, POK ਦੇ ਵਿੱਚ ਮਹਿਜ਼ ਦੋ ਏਅਰਪੋਰਟ ਨੇ। ਪਰ ਆਪਾਂ ਏਰੀਆ ਵੀ ਦੇਖਿਆ ਜਾਵੇ ਤਾਂ ਆਪਣੇ ਕੋਲ ਜ਼ਿਆਦਾ ਏਰੀਆ ਹੈ ਇਸ ਦਾ।
ਜੀ ਬਿਲਕੁਲ, ਏਰੀਆ ਸਾਡੇ ਕੋਲ ਜ਼ਿਆਦਾ ਹੈ, ਪਰ ਅਗਰ ਮੈਂ ਗੱਲ ਕਰਨਾ ਚਾਹੁੰਦਾ, ਗਿਲਗਿਟ ਦੇ ਵਿੱਚ ਕੁਝ ਮਹੀਨੇ ਪਹਿਲਾਂ ਪ੍ਰੋਟੈਸਟ ਹੋ ਰਹੇ ਸੀ, ਉੱਥੇ ਨਾਰੇ ਲੱਗ ਰਹੇ ਸੀ, ਗਿਲਗਿਟ ਸਕਰਦੂ ਖੋਲ ਦੋ, ਟੂਟੇ ਰਿਸ਼ਤੇ ਜੋੜ ਦੋ। ਮਤਲਬ ਜਿਹੜੇ ਉੱਥੋਂ ਦੇ ਲੋਕ, ਲੋਕਾਂ ਨੂੰ ਆਟਾ ਨਹੀਂ ਮਿਲ ਰਿਹਾ ਸੀ, ਇੰਨੀ ਮਹਿੰਗਾਈ ਜ਼ਿਆਦਾ ਸੀ, ਉਹ ਕਹਿ ਰਹੇ ਸੀ ਕਿ ਸਾਡੇ ਰਸਤੇ ਖੋਲ ਦਿਓ ਗਿਲਗਿਟ ਵਾਲੇ, ਅਸੀਂ ਭਾਰਤ ਜਾਣਾ ਚਾਹੁੰਦੇ ਹਾਂ। ਸੋ ਇਹ ਦੱਸਦਾ ਹੈ ਕਿ ਸ਼ਾਇਦ ਸਰਕਾਰਾਂ ਨੇ, ਅਗਰ ਗੱਲ ਕੀਤੀ ਜਾਵੇ ਪਾਕਿਸਤਾਨ ਸਰਕਾਰ ਨੇ ਉੱਥੇ ਡਿਵਲਪਮੈਂਟ ਕੀਤੀ ਨਹੀਂ ਹੈ, ਜਿਸੇ ਕਰਕੇ ਹੁਣ ਉੱਥੇ ਪ੍ਰੋਟੈਸਟ ਹੁੰਦੇ ਨੇ, ਲਗਾਤਾਰ ਹੁੰਦੇ ਨੇ ਕਿ ਭਾਰਤ ਨਾਲ ਹੀ ਜੁੜਨਾ ਚਾਹੁੰਦੇ ਹਾਂ। ਜੀ।
ਸੋ ਇਹ ਇਨਫੋਰਮੇਸ਼ਨ ਜਿਹੜੀ ਹੈ ਉਹ ਦੇਣੀ ਜ਼ਰੂਰੀ ਸੀ, ਕਿਉਂਕਿ POK ਬਾਰੇ ਤੁਸੀਂ ਇਹ ਸੁਣਿਆ ਕਿ ਐਮਈਏ ਵੱਲੋਂ, ਯਾਨੀ ਕਿ ਵਿਦੇਸ਼ ਮੰਤਰਾਲੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਪਾਕਿਸਤਾਨ ਜਿਹੜਾ ਉਹ POK ਨੂੰ ਖਾਲੀ ਕਰੇ। ਅਸੀਂ ਦੱਸਿਆ ਵੀ ਕਿ ਤੀਹ ਪਰਸੈਂਟ ਜਿਹੜਾ ਉਹ ਪਾਕਿਸਤਾਨ ਕੋਲ ਹੈ POK ਦਾ ਏਰੀਆ। ਸੋ ਇਸ ਲਈ ਜ਼ਰੂਰੀ ਸੀ ਇਹ ਦੱਸਣਾ ਕਿ ਆਖਿਰ ਉੱਥੇ ਕਿੰਨੇ ਕਾਲਜਸ ਨੇ, ਕਿੰਨੀਆਂ ਯੂਨੀਵਰਸਿਟੀਜ਼ ਨੇ, ਕਿੰਨੇ ਮੈਡੀਕਲ ਕਾਲਜ ਨੇ, ਕਿੰਨੇ ਏਅਰਪੋਰਟ ਨੇ। ਖੈਰ, ਹੁਣ ਦੇਖਣਾ ਹੋਏਗਾ ਕਿ ਅੱਗੇ ਹੁਣ ਕੀ ਗੱਲਬਾਤ ਜਿਹੜੀ ਹੈ ਉਹ ਹੁੰਦੀ ਹੈ, ਕਿਉਂਕਿ ਅੱਜ ਐਮਈਏ ਵੱਲੋਂ ਇਹ ਵੀ ਜਾਣਕਾਰੀ ਦਿੱਤੀ ਗਈ ਕਿ ਡੀਜੀਐਮਓ ਵੱਲੋਂ ਜੋ ਵੀ ਹੁਣ ਮੀਟਿੰਗਸ ਹੋਰ ਵੀ ਕੀਤੀਆਂ ਜਾਣਗੀਆਂ, ਉਸ ਬਾਰੇ ਜਾਣਕਾਰੀ ਦਿੱਤੀ ਜਾਏਗੀ। ਤੇ ਨਾਲ ਹੀ ਜੋ ਭਾਰਤੀ ਸਾਡੀ ਫੌਜ ਹੈ ਉਹ ਹਲੇ ਤੱਕ ਬਹੁਤ ਕਲੀਅਰ ਹੈ, ਸਾਫ਼ ਕਹਿ ਰਹੀ ਹੈ ਕਿ ਆਪਰੇਸ਼ਨ ਸਿੰਦੂਰ ਜਿਹੜਾ ਹੈ ਉਹ ਜਾਰੀ ਹੈ। ਜਤਿੰਦਰ।
ਮੈਂ ਇੱਕ ਚੀਜ਼ ਹੋਰ ਸਮਝਣੀ ਚਾਹੂੰਗਾ ਜੋ ਕਿ ਬੇਹੱਦ ਮਹੱਤਵਪੂਰਨ ਹੈ। ਜਦੋਂ ਅਮਰੀਕਾ ਇਹ ਗੱਲ ਕਹਿੰਦਾ ਹੈ ਕਿ ਅਸੀਂ ਇੰਟਰਫੇਅਰ ਕੀਤਾ, ਸਾਡੇ ਇੰਟਰਫੇਰੈਂਸ ਦੇ ਕਰਕੇ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਸੁਖਾਵਾਂ ਮਾਹੌਲ ਹੋਇਆ। ਅਸੀਂ ਟ੍ਰੇਡ ਦਾ ਜ਼ਿਕਰ ਕੀਤਾ, ਟਰੰਪ ਇਹ ਗੱਲ ਕਹਿੰਦੇ ਆ ਕਿ ਮੈਂ ਦੋਵਾਂ ਦੇਸ਼ਾਂ ਨੂੰ ਇਹ ਕਿਹਾ ਕਿ ਅਸੀਂ ਟ੍ਰੇਡ ਕਰਨਾ ਤੁਹਾਡੇ ਨਾਲ, ਜੇ ਜੰਗ ਬੰਦ ਕਰੋਗੇ ਤਾਂ ਟ੍ਰੇਡ ਹੋਏਗਾ, ਨਹੀਂ ਤਾਂ ਨਹੀਂ ਹੋਏਗਾ। ਪਰ ਜਦੋਂ ਐਮਈਏ ਦੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਸਾਡੀ ਚਰਚਾ ਤਾਂ ਅਮਰੀਕਾ ਨਾਲ ਚੱਲਦੀ ਰਹੀ, ਪਰ ਟ੍ਰੇਡ ਦੇ ਮਸਲੇ ਦੇ ਉੱਤੇ ਕੋਈ ਵੀ ਗੱਲਬਾਤ ਜਿਹੜੀ ਆ ਉਹ ਨਹੀਂ ਹੋਈ ਸੀ, ਔਰ ਜੋ ਅਸੀਂ ਹਮਲੇ ਪਾਕਿਸਤਾਨ ਦੇ ਉੱਤੇ ਕੀਤੇ ਹੈ ਉਸ ਤੋਂ ਬਾਅਦ ਹੀ ਪਾਕਿਸਤਾਨ ਦੇ ਵੱਲੋਂ ਸਾਡੇ ਨਾਲ ਸੰਪਰਕ ਕੀਤਾ ਗਿਆ ਤੇ ਇਹ ਮਾਹੌਲ ਜਿਹੜਾ ਇਸ ਤਰੀਕੇ ਦੇ ਨਾਲ ਸੁਖਾਵਾਂ ਹੋ ਗਿਆ। ਇਹਦੇ ਕੀ ਮਾਇਨੇ ਹੈ? ਇਹਨਾਂ ਨੂੰ ਜੇਕਰ ਆਪਾਂ ਗਹਿਰਾਈ ਦੇ ਵਿੱਚ ਜਾ ਕੇ ਦੇਖੀਏ ਜਾਂ ਇਸ ਬਿਆਨ ਦੇ ਪਿੱਛੇ ਜਾ ਕੇ ਦੇਖੀਏ ਤਾਂ ਕੀ ਨਿਕਲ ਕੇ ਸਾਹਮਣੇ ਆਉਂਦਾ?
ਜਤਿੰਦਰ ਜੀ, ਜੇ ਅਸੀਂ ਇਸ ਨੂੰ ਬਹੁਤ ਥੋੜੇ ਵਰਡਸ ਦੇ ਵਿੱਚ ਕਵਰ ਕਰਨ ਦੀ ਕੋਸ਼ਿਸ਼ ਕਰੀਏ ਤਾਂ ਅਮਰੀਕਾ ਜਿਹੜਾ ਹੈ ਉਹ ਨਾ ਤਾਂ ਕਿਸੇ ਦਾ ਦੋਸਤ ਹੈ, ਨਾ ਕਿਸੇ ਦਾ ਦੁਸ਼ਮਣ ਹੈ। ਉਹਦੀ ਸਿਰਫ ਔਰ ਸਿਰਫ ਇੱਕ ਹੀ ਜੋ ਪਹਿਲ ਜਿਸ ਚੀਜ਼ ਤੇ ਰੱਖਦੇ ਹੈ, ਜਿਸ ਚੀਜ਼ ਤੇ ਉਸਦੀ ਸਭ ਤੋਂ ਜ਼ਿਆਦਾ ਇੰਟਰਸਟ ਹੈ ਕਿ ਉਸ ਤੇ ਅਮਰੀਕਾ ਦੇ ਖੁਦ ਦੇ ਇੰਟਰਸਟ ਕੀ ਨੇ, ਅਮਰੀਕਾ ਨੂੰ ਖੁਦ ਨੂੰ ਕੀ ਫਾਇਦਾ ਪਹੁੰਚ ਰਿਹਾ ਹੈ, ਕਿਸ ਚੀਜ਼ ਨਾਲ ਫਾਇਦਾ ਪਹੁੰਚ ਰਿਹਾ ਹੈ। ਸੋ ਬਸ ਇੰਨਾ ਅਮਰੀਕਾ ਦਾ ਇੰਟਰਸਟ ਹੁੰਦਾ ਹੈ। ਸੋ ਅਮਰੀਕਾ ਨੇ ਇਸ ਵਾਰ ਵੀ ਇਹੀ ਚੀਜ਼ ਕੀਤੀ ਕਿ ਅਸੀਂ ਸੀਜ਼ਫਾਇਰ ਰੁਕਵਾਇਆ, ਅਸੀਂ ਅਸੀਂ ਸੀਜ਼ਫਾਇਰ ਜਿਹੜਾ ਉਹਨੂੰ ਇੰਪਲੀਮੈਂਟ ਕਰਵਾਇਆ। ਨਾਲ ਹੀ ਉਹਨਾਂ ਨੇ ਕਿਹਾ ਕਿ ਜੋ ਟ੍ਰੇਡ ਹੈ ਦੋਵੇਂ ਕੰਟਰੀਜ਼ ਨਾਲ ਫੇਰ ਹੀ ਅਸੀਂ ਜਾਰੀ ਰੱਖਾਂਗੇ। ਦੋਵੇਂ ਹੀ ਨਿਊਕਲੀਅਰ ਜਿਹੜੀਆਂ ਸ਼ਕਤੀਆਂ ਨੇ ਤੇ ਅਸੀਂ ਵਾਰ ਰੁਕਵਾਈ ਹੈ। ਪਰ ਤੁਸੀਂ ਪੀਐਮ ਮੋਦੀ ਦੇ ਸਪੀਚ ਨੂੰ ਕੱਲ ਵੀ ਸੁਣਿਆ, ਤੁਸੀਂ ਅੱਜ ਜਦੋਂ ਉਹ ਆਦਮਪੁਰ ਦੇ ਏਅਰਬੇਸ ਪਹੁੰਚੇ ਤੇ ਨਾਲ ਹੀ ਐਮਈਏ ਦੀ ਪ੍ਰੈਸ ਕਾਨਫਰੰਸ ਵੀ ਸੁਣੀ, ਉਹਦੇ ਵਿੱਚ ਉਹਨਾਂ ਨੇ ਸਾਫ਼ ਕਿਹਾ ਕਿ ਨਿਊਕਲੀਅਰ ਜੋ ਕਹਿ ਸਕਦੇ ਕਿ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਨਿਊਕਲੀਅਰ ਨੂੰ ਲੈ ਕੇ, ਜੋ ਸਾਨੂੰ ਬਲੈਕਮੇਲਿੰਗ ਕੀਤੀ ਜਾ ਰਹੀ ਹੈ, ਉਹ ਧਮਕੀਆਂ ਨਾ ਦਿਓ। ਸੋ ਇੱਕ ਕਲੀਅਰ ਮੈਸੇਜ ਯੂਐਸ ਨੂੰ ਵੀ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅਸੀਂ ਦੋਵੇਂ ਇੰਨੇ ਸਮਰੱਥ ਹੈਗੇ ਕੰਟਰੀਜ਼ ਕਿ ਅਸੀਂ ਆਪਸ 'ਚ ਬੈਠ ਕੇ ਵੀ ਗੱਲਬਾਤ ਕਰ ਸਕਦੇ ਹਾਂ। ਜ਼ਿਕਰ ਅੱਜ ਐਮਈਏ ਵੱਲੋਂ ਇਹ ਵੀ ਕੀਤਾ ਗਿਆ ਕਿ ਜਦੋਂ ਹੀ ਜਦੋਂ ਕਹਿ ਸਕਦੇ ਹਾਂ ਵਾਰ ਜਿਹੀ ਸਿਚੁਏਸ਼ਨ ਬਣਨੀ ਸ਼ੁਰੂ ਹੋਈ, ਉਹਦੇ ਪੀਐਮ ਮੋਦੀ ਸਾਹਿਬ ਵੱਲੋਂ ਵੀ ਜੋ ਉਪ ਰਾਸ਼ਟਰਪਤੀ ਨੇ ਜੇਡੀ ਵੈਂਸ ਅਮਰੀਕਾ ਦੇ, ਉਹਨਾਂ ਦੇ ਨਾਲ ਵੀ ਗੱਲ ਕੀਤੀ ਗਈ ਸੀ। ਪਰ ਵੈਂਸ ਸਾਹਿਬ ਦੇ ਤੁਹਾਨੂੰ ਬਿਆਨ ਯਾਦ ਹੋਣਗੇ, ਉਹਨਾਂ ਨੇ ਕਿਹਾ ਕਿ ਇਹ ਦੋਵੇਂ ਕੰਟਰੀਜ਼ ਦਾ ਆਪਸ ਦਾ ਮੈਟਰ ਹੈ, ਅਸੀਂ ਇੰਟਰਵੀਨ ਨਹੀਂ ਕਰਾਂਗੇ। ਸੋ ਅਮਰੀਕਾ ਟਾਈਮ ਟਾਈਮ ਤੇ ਆਪਣੀਆਂ ਸਟੇਟਮੈਂਟਸ ਜਿਹੜੀਆਂ ਉਹ ਚੇਂਜ ਕਰਦਾ ਰਿਹਾ ਹੈ। ਸੋ ਇੱਕ ਮੈਸੇਜ ਭਾਰਤ ਵੱਲੋਂ ਉਹਨਾਂ ਨੂੰ ਦੇਣ ਦੀ ਕੋਸ਼ਿਸ਼ ਕੀਤੀ ਗਈ ਕਿ ਜੰਮੂ ਕਸ਼ਮੀਰ ਦੀ ਜੇ ਕੋਈ ਜੰਗ ਹੋਏਗੀ ਜਾਂ ਉਸ ਨੂੰ ਲੈ ਕੇ ਜਦੋਂ ਵੀ ਗੱਲਬਾਤ ਹੋਏਗੀ ਤਾਂ ਦੋ ਦੇਸ਼ਾਂ ਵਿਚਾਲੇ ਹੋਏਗੀ, ਅਸੀਂ ਤੀਸਰੇ ਦੀ ਐਂਟੀ ਐਂਟਰੀ ਜੋ ਹੈ ਉਹ ਮਨਜ਼ੂਰ ਨਹੀਂ ਕਰਾਂਗੇ, ਤੀਸਰਾ ਕੋਈ ਵੀ ਇਸ 'ਚ ਦਖਲ ਨਾ ਦੇ।
ਪਰ ਜੇ ਇੱਕ ਚੀਜ਼ ਇਹ ਦੇਖੀਏ ਕਿ ਜਿਸ ਤਰ੍ਹਾਂ ਦਾ ਬਿਆਨ ਟਰੰਪ ਉਹਨਾਂ ਨੇ ਦਿੱਤਾ ਹੈ ਔਰ ਭਾਰਤ ਉਸ ਨੂੰ ਦਰਕਿਨਾਰ ਕਰ ਰਿਹਾ, ਪਾਕਿਸਤਾਨ ਵਾਲੇ ਪਾਸਿਓਂ ਵੀ ਇਸ ਤਰ੍ਹਾਂ ਦਾ ਕੋਈ ਜ਼ਿਕਰ ਨਹੀਂ ਹੋਇਆ, ਤਾਂ ਅਜਿਹੇ ਦੇ ਵਿੱਚ ਜੇ ਦੋਸਤੀ ਦਾ ਜ਼ਿਕਰ ਹੁੰਦਾ ਹੈ ਕਿ ਬੜੇ ਖਾਸ ਦੋਸਤ ਨੇ, ਤੇ ਫਿਰ ਇਹ ਮੰਨ ਲਿਆ ਜਾਏ ਕਿ ਉਹਦਾ ਕੋਈ ਵਜੂਦ ਨਹੀਂ ਰਹਿ ਜਾਂਦਾ ਉਹਨਾਂ ਗੱਲਾਂ ਦਾ।
ਮਾਫ ਕਰਨਾ ਜਤਿੰਦਰ ਜੀ, ਸਵਾਲ ਰਿਪੀਟ ਕਰੋਗੇ?
ਮੇਰਾ ਸਵਾਲ ਇਹ ਸੀਗਾ ਕਿ ਜਦੋਂ ਟਰੰਪ, ਤੁਸੀਂ ਇਹ ਜ਼ਿਕਰ ਕਰ ਰਹੇ ਹੋ ਕਿ ਅਮਰੀਕਾ ਨੇ ਸਿਰਫ ਆਪਣਾ ਫਾਇਦਾ ਦੇਖਣਾ ਕਿ ਉਸ ਨੂੰ ਫਾਇਦਾ ਕਿੱਥੋਂ ਹੋ ਰਿਹਾ, ਪਰ ਉਹ ਇੱਥੇ ਦਾਅਵਾ ਕਰ ਰਹੇ ਆ ਕਿ ਸਾਡੀ ਗੱਲਬਾਤ ਦੇ ਕਰਕੇ, ਸਾਡੇ ਬਿਆਨ ਦੇ ਕਰਕੇ ਦੋਵਾਂ ਦੇਸ਼ਾਂ ਦੇ ਵਿਚਾਲੇ ਮਾਹੌਲ ਸੁਖਾਵਾਂ ਹੋ ਗਿਆ। ਤਾਂ ਅਜਿਹੇ ਦੇ ਵਿੱਚ ਜਦੋਂ ਇਹ ਜ਼ਿਕਰ ਹੁੰਦਾ ਪ੍ਰਧਾਨ ਮੰਤਰੀ ਮੋਦੀ ਦੇ ਉਹ ਦੋਸਤ ਨੇ ਚੰਗੇ, ਔਰ ਉਹ ਆਪ ਵੀ ਆਖਦੇ ਰਹੇ ਕਿ ਪ੍ਰਧਾਨ ਮੰਤਰੀ ਮੇਰੇ ਮੇਰੇ ਬੜੇ ਵਧੀਆ ਫਰੈਂਡ ਨੇ, ਇੱਥੇ ਆਉਣੇ ਆ, ਫਿਰ ਉਹਦਾ ਕੋਈ ਵਜੂਦ ਨਹੀਂ ਰਹਿ ਜਾਂਦਾ।
ਜਾਂਦਾ ਜਤਿੰਦਰ ਜੀ, ਤੁਸੀਂ ਪਹਿਲੀ ਸਟੇਟਮੈਂਟ ਜਦੋਂ ਨੌ ਟੈਰਰਿਜ਼ਮ ਜੋ ਕੈਂਪਸ ਹੈ ਉਸ ਤੇ ਜੋ ਭਾਰਤ ਨੇ ਅਟੈਕ ਕੀਤਾ, ਉਸ ਨੂੰ ਟਰੰਪ ਸਾਹਿਬ ਨੇ ਕੀ ਕਿਹਾ ਸੀ? ਸ਼ੇਮਫੁਲ ਐਕਟ ਉਹਨਾਂ ਵੱਲੋਂ ਕਿਹਾ ਗਿਆ ਸੀ। ਸੋ ਜਿਸ ਤਰ੍ਹਾਂ ਅਸੀਂ ਪਹਿਲਾਂ ਹੀ ਕਿਹਾ ਕਿ ਅਮਰੀਕਾ ਦਾ ਸਿਰਫ ਇੱਕ ਹੀ ਇੰਟਰਸਟ ਹੈ ਕਿ ਉਹਨਾਂ ਨੂੰ ਕਿਸ ਚੀਜ਼ ਤੋਂ ਫਾਇਦਾ ਪਹੁੰਚਣ ਵਾਲਾ ਹੈ, ਸੋ ਉਹੀ ਡਿਸੀਜਨ ਜਿਹੜਾ ਉਹ ਲੈਂਦੇ ਨੇ। ਅਦਰਵਾਈਜ਼ ਜੇ ਉਹ ਕਹੀਏ ਕਿ ਉਹ ਭਾਰਤ ਦਾ ਦੋਸਤ ਹੈ ਜਾਂ ਪਾਕਿਸਤਾਨ ਦਾ ਦੁਸ਼ਮਣ ਹੈ, ਅਜਿਹਾ ਕੁਝ ਵੀ ਨਹੀਂ।
ਜੀ ਜੁੜੇ ਤੁਸੀਂ, ਧੰਨਵਾਦ ਜੁੜਨ ਦੇ ਲਈ। ਤਾਂ ਐਮਈਏ ਦੇ ਵੱਲੋਂ ਇਹ ਸਾਫ਼ ਤੌਰ ਦੇ ਉੱਤੇ ਆਖਿਆ ਗਿਆ ਕਿ ਪਾਕਿਸਤਾਨ ਆਕੂਪਾਈਡ ਜੋ ਕਸ਼ਮੀਰ ਹੈ ਉਸ ਨੂੰ ਖਾਲੀ